ਫਿਲੌਰ ਪੁਲਿਸ ਨੇ ਦੋ ਦੋਸ਼ੀ ਗ੍ਰਿਫਤਾਰ ਕਰਕੇ ਅਗਵਾ ਕੀਤੇ ਵਿਅਕਤੀ ਨੂੰ ਛੁਡਾਉਣ 'ਚ ਸਫਲਤਾ ਹਾਸਲ ਕੀਤੀ। ਤਾਰਾ ਚਿੰਨ੍ਹ ਇੱਕ ਔਰਤ ਅਤੇ ਇੱਕ ਵਿਅਕਤੀ ਫਰਾਰ। ਫਿਲੌਰ, ਅਠਾਈ ਜੂਨ। ਥਾਣਾ ਫਿਲੌਰ ਦੇ ਐਸਐਚਓ ਡੀਐਸਪੀ ਸੰਜੀਵ ਕਪੂਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਤੇਜਾ ਸਿੰਘ ਨੂੰ ਅਗਵਾ ਕਰਨ ਵਾਲੇ ਦੋਸ਼ੀ ਮਨਦੀਪ ਸਿੰਘ ਅਤੇ ਕਮਲੇਸ਼ ਸਿੰਘ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਕਪੂਰ ਨੇ ਦੱਸਿਆ, ਸਤਾਈ ਜੂਨ ਨੂੰ ਫੋਨ ਕਰਨ ਵਾਲੇ ਕਮਲਜੀਤ ਕੌਰ ਪਤਨੀ ਤੇਜਾ ਸਿੰਘ ਵਾਸੀ ਚਾਹੜ, ਲਾਡੋਵਾਲ, ਲੁਧਿਆਣਾ ਨੇ ਇੱਕ ਸੌ ਬਾਰਾਂ ਤੇ ਦੱਸਿਆ ਕਿ ਉਸ ਦੇ ਪਤੀ ਨੂੰ ਕੁਝ ਬੰਦਿਆਂ ਨੇ ਅਗਵਾ ਕਰ ਲਿਆ ਹੈ ਤੇ ਉਸ ਕੋਲੋਂ ਫਿਰੌਤੀ ਦੀ ਮੰਗ ਕੀਤੀ ਹੈ। ਐਸਆਈ ਗਵਿੰਦਰ ਸਿੰਘ, ਏ ਐਸ ਆਈ ਪਰਮਜੀਤ ਸਿੰਘ ਅਤੇ ਪੂਰੀ ਟੀਮ ਨੇ ਟੈਕਨੀਕਲ ਵਿੰਗ ਦੀ ਮਦਦ ਨਾਲ ਅਗਵਾ ਕੀਤੇ ਤੇਜਾ ਸਿੰਘ ਦਾ ਮੋਬਾਈਲ ਫੋਨ ਦੀ ਲੋਕੇਸ਼ਨ ਲੱਭ ਕੇ ਤੇਜਾ ਸਿੰਘ ਅਤੇ ਅਗਵਾਕਾਰ ਮਨਦੀਪ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਗਤਪੁਰ ਪੰਜਤੇਰਾ ਅਤੇ ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤੇਹਿੰਗ ਨੂੰ ਕਾਬੂ ਕਰ ਲਿਆ। ਉਨ੍ਹਾਂ ਦੱਸਿਆ ਕਿ ਮਨਦੀਪ ਸਿੰਘ, ਕਮਲੇਸ਼ ਸਿੰਘ ਅਤੇ ਨਰਿੰਦਰ ਕੁਮਾਰ ਪੁੱਤਰ ਸੁਦਾਗਰ ਸਿੰਘ ਵਾਸੀ ਜਗਤਪੁਰਾ ਅਤੇ ਕਿਰਨਜੀਤ ਕੌਰ ਪਤਨੀ ਮੰਗਾ ਵਾਸੀ ਜਗਤਪੁਰਾ ਨੇ ਇੱਕ ਗਿਰੋਹ ਤੇਜਾ ਸਿੰਘ ਅਤੇ ਅਗਵਾਕਾਰ ਮਨਦੀਪ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਗਤਪੁਰ ਪੰਜਤੇਰਾ ਅਤੇ ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤੇਹਿੰਗ ਨੂੰ ਕਾਬੂ ਕਰ ਲਿਆ। ਉਨ੍ਹਾਂ ਦੱਸਿਆ ਕਿ ਮਨਦੀਪ ਸਿੰਘ, ਕਮਲੇਸ਼ ਸਿੰਘ ਅਤੇ ਨਰਿੰਦਰ ਕੁਮਾਰ ਪੁੱਤਰ ਸੁਦਾਗਰ ਸਿੰਘ ਵਾਸੀ ਜਗਤਪੁਰਾ ਅਤੇ ਕਿਰਨਜੀਤ ਕੌਰ ਪਤਨੀ ਮੰਗਾ ਵਾਸੀ ਜਗਤਪੁਰਾ ਨੇ ਇੱਕ ਗਿਰੋਹ ਬਣਾਇਆ ਹੋਇਆ ਹੈ। ਕਿਰਨਜੀਤ ਕੌਰ ਭੋਲੇ ਭਾਲੇ ਲੋਕਾਂ ਨੂੰ ਫੋਨ ਤੇ ਗੁੰਮਰਾਹ ਕਰਕੇ ਬੁਲਾਉਂਦੀ ਹੈ। ਜਦੋਂ ਕੋਈ ਵਿਅਕਤੀ ਉਸ ਦੇ ਝਾਂਸੇ 'ਚ ਆ ਕੇ ਉਸ ਦੇ ਘਰ ਆ ਪਹੁੰਚ ਜਾਂਦਾ ਹੈ ਤਾਂ ਉਸ ਵਕਤ ਮਨਦੀਪ ਸਿੰਘ, ਕਮਲੇਸ਼ ਸਿੰਘ ਅਤੇ ਨਰਿੰਦਰ ਕੁਮਾਰ ਮੌਕੇ ਤੇ ਪਹੁੰਚ ਕੇ ਉਸ ਵਿਅਕਤੀ ਕੋਲੋਂ ਪੈਸਿਆਂ ਦੀ ਮੰਗ ਕਰਦੇ ਹਨ। ਸਤਾਈ ਜੂਨ ਨੂੰ ਉਕਤ ਵਿਅਕਤੀਆਂ ਨੇ ਤੇਜਾ ਸਿੰਘ ਨੂੰ ਅਗਵਾ ਕਰਕੇ ਵੱਖ ਵੱਖ ਮੋਟਰਸਾਈਕਲਾਂ ਤੇ ਪਹਿਲਾਂ ਪਿੰਡ ਚੰਡੀਪੀਰ ਨੇੜੇ ਦਰਿਆ ਤੇ ਲੈ ਗਏ। ਉਸ ਤੋਂ ਬਾਅਦ ਰਾਤ ਦੇ ਸਮੇਂ ਉਸ ਨੂੰ ਕਿਰਨਜੀਤ ਕੌਰ ਦੇ ਨਵੇਂ ਬਣ ਰਹੇ ਮਕਾਨ 'ਚ ਬੰਦੀ ਬਣਾ ਲਿਆ। ਪੁਲਿਸ ਨੇ ਕਾਰਵਾਈ ਕਰਦੇ ਹੋਏ ਕਿਰਨਜੀਤ ਕੌਰ ਦੇ ਘਰ ਅਗਵਾਸ਼ੁਦਾ ਵਿਅਕਤੀ ਤੇਜਾ ਸਿੰਘ ਅਤੇ ਅਗਵਾਕਾਰਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਨਰਿੰਦਰ ਕੁਮਾਰ ਪੁੱਤਰ ਸੁਦਾਗਰ ਸਿੰਘ ਵਾਸੀ ਜਗਤਪੁਰਾ ਅਤੇ ਕਿਰਨਜੀਤ ਕੌਰ ਪਤਨੀ ਮੰਗਾ ਵਾਸੀ ਜਗਤਪੁਰਾ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਕੋਲ ਦੋ ਮੋਟਰਸਾਈਕਲ, ਪੰਜ ਮੋਬਾਈਲ ਫੋਨ ਅਤੇ ਇੱਕ ਖਿਡੌਣਾ ਪਿਸਤੌਲ ਬਰਾਮਦ ਕੀਤਾ। ਪਵਨ ਪਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਕੱਢ ਕੇ ਦਿੰਦੇ ਆਪਾਂ। ਨੰਬਰ ਫੋਨ ਵੀ ਨਾਲ। ਠੀਕ ਹੈ ਜੀ, ਕੈਪ ਕੱਢ ਕੇ ਦਿੰਦੇ ਆਪਾਂ।
ਕੱਲ੍ਹ ਦਾ ਮਾਮਲਾ ਜਿਹੜਾ ਆ ਕਿਡਨੈਪਿੰਗ ਦਾ, ਫਰੌਤੀ ਦਾ ਆਇਆ, ਉਹਦੇ ਵਿੱਚ ਸੰਬੰਧ 'ਚ ਫਿਲੌਰ ਪੁਲਿਸ ਨੇ ਮਾਮਲਾ ਹੈਂਡਲ ਕਰ ਲਿਆ ਹੈ। ਡੀਐਸਪੀ
ਕੱਲ੍ਹ ਮਿਤੀ ਸਤਾਈ ਛੇ ਵੀਹ ਸੌ ਪੱਚੀ ਨੂੰ ਇੱਕ ਮਾਮਲਾ ਐਮਰਜੈਂਸੀ ਸਰਵਿਸਿਜ਼ ਇੱਕ ਸੌ ਬਾਰਾਂ ਤੋਂ ਥਾਣਾ ਫਿਲੌਰ ਪੁਲਿਸ ਦੇ ਧਿਆਨ 'ਚ ਆਇਆ ਕਿ ਤੇਜਾ ਸਿੰਘ, ਜੋ ਕਿ ਲਾਡੋਵਾਲ ਦਾ ਰਹਿਣ ਵਾਲਾ ਹੈ, ਉਸ ਦੀ ਪਤਨੀ ਨੇ ਇੱਕ ਪਤਨੀ ਦਾ ਨਾਮ ਕਮਲਜੀਤ ਕੌਰ ਨੇ ਇੱਕ ਇਨਫੋਰਮੇਸ਼ਨ ਐਮਰਜੈਂਸੀ ਹੈਲਪਲਾਈਨ 'ਤੇ ਸ਼ੇਅਰ ਕੀਤੀ ਕਿ ਉਸ ਦੇ ਪਤੀ ਤੇਜਾ ਸਿੰਘ ਨੂੰ ਕਈ ਅਣਪਛਾਤੇ ਵਿਅਕਤੀਆਂ ਵੱਲੋਂ ਕਿਡਨੈਪ ਕੀਤਾ ਹੈ ਅਤੇ ਉਸ ਪਾਸੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ, ਜਿਸ 'ਤੇ ਥਾਣਾ ਫਿਲੌਰ ਪੁਲਿਸ ਨੇ ਵੱਖ-ਵੱਖ ਟੀਮਾਂ ਗਠਿਤ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋਈ ਕਿ ਤੇਜਾ ਸਿੰਘ ਨੂੰ ਝੰਡੇ ਪੀਰ ਵਿਖੇ ਕਿਡਨੈਪ ਕੀਤਾ ਹੋਇਆ ਅਤੇ ਇੱਕ ਘਰ ਦੇ ਵਿੱਚੋਂ ਤੇਜਾ ਸਿੰਘ ਨੂੰ ਬਰਾਮਦ ਕੀਤਾ। ਜੋ ਦੌਰਾਨੇ ਰੇਡ ਸਾਨੂੰ ਦੋ ਦੋਸ਼ੀ ਕਮਲੇਸ਼ ਸਿੰਘ ਵਾਸੀ ਤੇਂਗ ਅਤੇ ਮਨਦੀਪ ਸਿੰਘ ਵਾਸੀ ਜਗਤਪੁਰਾ ਪੰਜ ਡੇਰਾ ਵੀ ਗ੍ਰਿਫਤਾਰ ਹੋਏ ਅਤੇ ਤੇਜਾ ਸਿੰਘ ਨੂੰ ਵੀ ਮੌਕੇ ਤੋਂ ਬਰਾਮਦ ਕੀਤਾ। ਮੌਕੇ ਤੋਂ ਨਰਿੰਦਰ ਕੁਮਾਰ ਅ, ਵਾਸੀ ਜਗਤਪੁਰਾ ਪੰਜ ਡੇਰਾ ਅਤੇ ਕ- ਕਮ ਕਿਰਨਜੀਤ ਕੁਮਾਰ ਕੌਰ ਵਾਈਫ ਆਫ ਮੰਗਾ ਵਾਸੀ ਜਗਤਪੁਰਾ ਪੰਜ ਡੇਰਾ ਮੌਕੇ ਤੋਂ ਭੱਜਣ 'ਚ ਗਰ- ਕਾਮਯਾਬ ਹੋਏ ਅਤੇ ਇਸ ਸਾਰੀ ਕਾਰਵਾਈ ਦੌਰਾਨ ਦੋ ਮੋਟਰਸਾਈਕਲ, ਪੰਜ ਮੋਬਾਈਲ ਅਤੇ ਇੱਕ ਖਿਡੌਣਾ ਪਿਸਤੌਲ ਬਰਾਮਦ ਹੋਇਆ। ਜੋ ਉਕਤ ਦੋਸ਼ੀਆਂ ਵੱਲੋਂ ਇਹ ਗੱਲ ਕਲੀਅਰ ਹੋਈ ਕਿ ਕਿਰ- ਅ, ਕਿਰਨਜੀਤ ਕੌਰ, ਜੋ ਕਿ ਤੇਜਾ ਸਿੰਘ ਨੂੰ ਫੋਨ ਕਰਕੇ ਬੁਲਾਉਂਦੀ ਸੀ ਅਤੇ ਗਲਤ ਹਾਲਾਤਾਂ ਦੇ ਵਿੱਚ ਇਹ ਜਦ ਦੋਨੋਂ ਸੀਗੇ ਤਦ ਅ, ਬਾਕੀ ਦੋਸ਼ੀਆਂ ਵੱਲੋਂ ਅ, ਇਹਨਾਂ ਦੀ ਵੀਡੀਓ ਬਣਾ ਕੇ ਇਸ ਨੂੰ ਬਲੈਕਮੇਲ ਕਰਦੇ ਹੋਏ, ਇਸ ਨਾਲ ਕੁੱਟਮਾਰ ਕਰਦੇ ਹੋਏ ਅਤੇ ਖਿਡੌਣਾ ਪਿਸਤੌਲ ਨਾਲ ਡਰਾ ਧਮਕਾ ਕੇ ਇਸ ਪਾਸੋਂ ਪਹਿਲਾਂ ਪੰਜ ਲੱਖ ਦੀ ਮੰਗੀ ਗਈ ਸੀ, ਫਿਰ ਦੋ ਲੱਖ ਤੇ ਫਿਰ ਇਹ ਸੌਦਾ ਵੀਹ ਹਜ਼ਾਰ 'ਚ ਤੈਅ ਹੋਇਆ। ਜੋ ਕਿ ਇਸ ਸਾਰੀ ਕਾਰਵਾਈ ਦੌਰਾਨ ਪੁਲਿਸ ਨੇ ਬਹੁਤ ਮੁਸਤੈਦੀ ਦਿਖਾਉਂਦੇ ਹੋਏ ਤੇਜਾ ਸਿੰਘ ਨੂੰ ਬਰਾਮਦ ਕੀਤਾ, ਜਿਸ ਸੰਬੰਧੀ ਅ, ਇੱਕ ਸੌ ਬਾਰਾਂ ਹੈਲਪਲਾਈਨ ਤੇ ਅ, ਤੁਰੰਤ ਇਨਫੋਰਮੇਸ਼ਨ ਆਉਣ ਤੇ ਇਹ ਸਾਰੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ।
ਕਹਿੰਦੇ ਨਾਲ ਦੇ ਕੋਈ ਸਾਥੀ ਹੋਰ ਕਿਹੜੇ ਕਿਹੜੇ ਆ?
ਨਰਿੰਦਰ ਸਿੰਘ ਵਾਸੀ ਜਗਤਪੁਰਾ ਪੰਜਟੇਰਾ ਅਤੇ ਕ- ਕਿਰਨਜੀਤ ਕੌਰ ਵਾਈਫ ਆਫ ਮੰਗਾ ਵਾਸੀ ਜਗਤਪੁਰਾ ਪੰਜਟੇਰਾ, ਜੋ ਕਿ ਭੱਜਣ 'ਚ ਕਾਮਯਾਬ ਹੋ ਗਏ, ਜਿਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਹੂੰ ਤੇ ਹੋਰ ਗਰੋਹ ਇਹਨਾਂ ਦੇ ਨਾਲ ਇਕੱਲੇ ਹੀ ਸੀ, ਹੋਰ ਵੀ ਨਾਲ?
ਹਜੇ ਚਾਰ ਮੈਂਬਰੀ ਗਿਰੋਹ ਹੈ, ਰਿਮਾਂਡ ਦੌਰਾਨ ਅਗਲੀ ਕਾਰਵਾਈ ਦੇਖਾਂਗੇ ਕਿ ਇਹਨਾਂ ਨੇ ਹੋਰ ਕਿੰਨੀਆਂ ਕਿੰਨੀਆਂ ਇੱਦਾਂ ਦੀ ਵਾਰਦਾਤਾਂ ਕੀਤੀਆਂ।
ਇਹ ਤੁਸੀਂ ਦੇਖਿਆ ਵੀ ਜਿਹੜਾ ਫਿਲੌਰ ਮਾਮਲਾ ਜਿਹੜਾ ਫਰੌਤੀ ਦਾ ਔਰ ਕਿਡਨੈਪਿੰਗ ਦਾ ਸਾਹਮਣੇ ਆਇਆ, ਫਿਲੌਰ ਪੁਲਿਸ ਨੇ ਬੜੇ ਅ, ਸੂਝਵਾਨ ਨਾਲ ਹੈਂਡਲ ਕੀਤਾ। ਦੋ ਤਿੰਨ ਦਿਨ ਪਹਿਲਾਂ ਜਿਹੜਾ ਇੱਕ ਤੇਜਾ ਸਿੰਘ ਸੀ, ਜਿਹੜਾ ਲਾਡੋਵਾਲ ਦਾ ਰਹਿਣ ਵਾਲਾ ਆ, ਉਹਨੂੰ ਕਿਸੇ ਬਾਹਰਲੇ ਵਿਅਕਤੀਆਂ ਨੇ ਕਿਡਨੈਪ ਕਰ ਲਿਆ, ਉਹਨਾਂ ਤੋਂ ਫਰੌਤੀ ਮੰਗੀ ਗਈ ਤੇ ਸਾਹਿਬ ਆਪਣੇ ਕੋਲ ਆ। ਫਿਲੌਰ ਪੁਲਿਸ ਨੇ ਬੜਾ ਮਾਮਲਾ ਸੂਝਵਾਨੀ ਨਾਲ ਹੈਂਡਲ ਕੀਤਾ ਆ, ਉਹਨੂੰ ਫਿਲੌਰ ਪੁਲਿਸ ਨੇ ਲਿਆ ਆ। ਤੁਸੀਂ ਦੇ- ਆਪਾਂ ਗੱਲ ਕਰਨਾ ਚਾਹਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਆ?
ਤੇਜਾ ਸਿੰਘ ਆ ਜੀ। ਮੈਂ ਧੰਨਵਾਦ ਕਰਦਾ ਜੀ ਪੰਜਾਬ ਪੁਲਿਸ ਦਾ, ਧੰਨਵਾਦ ਕਰਦਾ ਮੈਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇੱਕ ਘੰਟੇ ਦੇ ਵਿੱਚ ਵਿੱਚ ਮੈਨੂੰ ਬਰਾਮਦ ਕੀਤਾ।
ਓਕੇ ਓਕੇ ਹੂੰ
ਨਹੀਂ ਮੇਰੀ ਜਾਨ ਨੂੰ ਖਤਰਾ ਸੀ, ਉਹ ਕਹਿੰਦੇ ਵੀ ਤੈਨੂੰ ਇੱਕ ਘੰਟੇ ਦੇ ਵਿੱਚ ਵਿੱਚ ਅਸੀਂ ਖਤਮ ਕਰਾਂਗੇ।
ਮਾਮਲਾ ਕੀ ਸੀਗਾ ਜਿਹੜਾ?
ਮਾਮਲਾ ਇਹ ਸੀ, ਮੈਥੋਂ ਫਰੌਤੀ ਮੰਗ ਰਹੇ ਸੀ ਪੰਜ ਲੱਖ ਰੁਪਏ ਦੀ।
ਕਾਹਦੀ ਮੰਗਦੇ ਸੀ?
ਉਹ ਕਹਿੰਦੇ ਤੇਥੋਂ ਪੰਜ ਲੱਖ ਰੁਪਈਆ ਲੈਣਾ ਗਾ।
ਕਾਹਦਾ ਮੰਗਦੇ ਸੀ?
ਰੇਲਵੇ ਸਟੇਸ਼ਨ ਤੋਂ ਜੀ ਆ ਕੇ ਮੈਨੂੰ ਰੇਲਵੇ ਸਟੇਸ਼ਨ ਤੋਂ ਚੱਕਿਆ ਉਹਨਾਂ ਨੇ, ਫਿਲੌਰ ਤੋਂ।
ਕਿੱਥੋਂ? ਓਕੇ।
ਉੱਥੋਂ ਰੇਲਵੇ ਸਟੇਸ਼ਨ ਤੋਂ ਚੱਕ ਕੇ ਮੈਨੂੰ ਗੁਪਤ ਜਗ੍ਹਾ 'ਤੇ ਲੈ ਗਏ, ਉੱਥੇ ਪੰਜ ਲੱਖ ਰੁਪਏ ਦੀ ਡਿਮਾਂਡ ਕੀਤੀ ਉਹਨਾਂ ਨੇ।
ਹੂੰ
ਪੰਜ ਲੱਖ ਤੋਂ ਬਾਅਦ ਮੈਂ ਕਿਹਾ ਵੀ ਮੈਂ ਨਹੀਂ ਦੇਣ ਜੋਗਾ, ਫਿਰ ਕਹਿੰਦੇ ਦੋ ਲੱਖ।
ਹੂੰ
ਮੈਂ ਜੀ ਦੋ ਲੱਖ ਵੀ ਮੈਂ ਨਹੀਂ ਦੇਣ ਜੋਗਾ। ਫਿਰ ਕਹਿੰਦੇ ਗੋਲੀ ਮਾਰੀਏ।
ਹੂੰ
ਉਹਨਾਂ ਕੋਲੇ ਰਿਵਾਲਵਰ ਵੀ ਹੈਗਾ ਤੇ ਐ ਨਹੀਂ ਸੀ ਪਤਾ ਕਿਹੜਾ ਜੀ, ਹੁਣ ਸਾਹਿਬ ਉਹਨਾਂ ਨੇ ਬਰਾਮਦ ਕੀਤਾ ਉਹਨਾਂ ਤੋਂ।
ਕਿਹੜਾ ਰਿਵਾਲਵਰ ਸੀ? ਠੀਕ ਆ।
ਠੀਕ ਆ, ਉਦੋਂ ਬਾਅਦ ਚ ਉਹਨਾਂ ਨੇ ਕਿ ਜਦੋਂ ਆ ਗੱਲ ਕਹੀ, ਫਿਰ ਵੀਹ ਹਜ਼ਾਰ ਤੇ ਆ ਗਏ ਜੀ ਉਹ।
ਹੂੰ
ਕਹਿੰਦੇ ਵੀਹ ਹਜ਼ਾਰ ਦੇ। ਮੈਂ ਵੀਹ ਹਜ਼ਾਰ ਦੇ ਨਾਲ ਨੂੰ ਮੈਂ ਆਪਦੇ ਵਾਈਫ ਨੂੰ ਫੋਨ ਕੀਤਾ, ਉਹਨਾਂ ਨੇ ਸਹਾਇਤਾ ਲਈ ਆਪਣੇ ਪੰਜਾਬ ਸਰਕਾਰ ਦੀ ਤੇ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ।
ਹੂੰ
ਫੋਨ ਕਰਨ ਤੋਂ ਬਾਅਦ ਚ ਉਹਨਾਂ ਨੇ ਇੱਕ ਘੰਟੇ ਦੇ ਵਿੱਚ ਵਿੱਚ ਮੈਨੂੰ ਬਰਾਮਦ ਕਰ ਲਿਆ ਉਹਨਾਂ ਕੋਲ।
ਹੂੰ ਹੂੰ ਕਿੱਥੇ ਰੱਖਿਆ ਤੁਹਾਨੂੰ?
ਪਤਾ ਹੀ ਨਹੀਂ ਜੀ ਕਿੰਨੀਆਂ ਕੁ ਜਗ੍ਹਾ ਬਦਲਤੀ ਉਹਨਾਂ ਨੇ, ਖੱਤਿਆਂ ਦੇ ਵਿੱਚ ਦੀ, ਮੋਟਰਸਾਈਕਲ ਦੇ ਉੱਪਰ, ਪਤਾ ਹੀ ਨਹੀਂ ਕਿੱਥੇ ਕਿੱਥੇ ਲੈ ਕੇ ਗਿਆ ਜੀ।
ਕਿੰਨੇ ਵਿਅਕਤੀ ਸੀਗੇ?
ਤਿੰਨ ਤੇ ਜੀ, ਤਿੰਨਾਂ ਚੋਂ ਇੱਕ ਭੱਜ ਗਿਆ, ਦੋ ਇਹਨਾਂ ਨੇ ਬਰਾਮਦ ਕਰ ਲਏ।
ਕੋਈ ਉਹਨਾਂ ਦੇ ਅਕਾਊਂਟ 'ਚ ਪੈਸੇ ਪਾਏ ਵੀ?
ਹਾਂਜੀ, ਉਹਨਾਂ ਨੇ ਗਿਆਰਾਂ ਗਿਆਰਾਂ ਸੌ ਰੁਪਈਆ ਮੇਰੇ ਅਕਾਊਂਟ ਚੋਂ ਕੱਢ ਲਿਆ ਜੀ।
ਕਿੰਨੇ ਪਾਏ? ਕੱਢ ਲਿਆ। ਕਿੰਨੇ ਦੀ ਮੰਗ ਕੀਤੀ ਸੀ?
ਮੰਗ ਪੰਜ ਲੱਖ ਦੀ ਤੀ ਜੀ, ਹੁਣ ਲਾਸਟ ਵੀਹ ਤੇ ਆ ਗਏ ਜੀ।
ਤੇ ਪਰ ਓਕੇ, ਫਿਰ ਪ੍ਰਸ਼ਾਸਨ ਦਾ ਕੀ ਰੋਲ ਰਿਹਾ?
ਹਾਂਜੀ। ਪ੍ਰਸ਼ਾ ਪ੍ਰਸ਼ਾਸਨ ਦਾ ਬਹੁਤ ਵਧੀਆ ਜੀ, ਧੰਨਵਾਦ ਕਰਦਾ ਮੈਂ, ਲੱਖ ਲੱਖ ਸ਼ੁਕਰ ਕਰਦਾ ਜਿੰਨਾ ਮੇਰੀ ਜਾਨ ਬਚਾਈ।
ਤੇਜਾ ਸਿੰਘ ਸੀਗਾ, ਫਰੌਤੀ ਮੰਗੇ ਕਿਡਨੈਪ ਕਰਕੇ ਉਹਨੂੰ ਫਿਲੌਰ ਪੁਲਿਸ ਨੇ, ਜਿਹੜਾ ਡੀਐਸਪੀ ਆਪਣੇ ਸੰਜੀਵ ਕਪੂਰ ਜੀ ਆ ਤੇ ਉਹਨਾਂ ਦੀ ਪੁਲਿਸ ਪਾਰਟੀ ਨੇ ਉਹਨੂੰ ਮ- ਅ, ਕੁਝ ਸਮੇਂ ਦੇ ਵਿੱਚ ਹੀ ਉਹਨੂੰ ਉਹਨਾਂ- ਉਹਨਾਂ ਜਿਹੜੇ ਬੰਦਿਆਂ ਤੋਂ ਉਹਨਾਂ ਨੂੰ ਰਾਹਤ ਕਰਾਇਆ ਗਿਆ। ਕੈਮਰਾਮੈਨ ਪਵਨ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ, Punjab Jila News ਦੀ ਖਾਸ ਰਿਪੋਰਟ।